ਅਨਹਦ ਦੀ ਨਾਨੀ ਨੇ ਅੱਜ ਕੈਨੇਡਾ ਤੋਂ ਆਉਣਾ ਆ ਤੇ ਅਨਹਦ ਨੇ ਪਹਿਲੀ ਵਾਰ ਆਪਣੀ ਨਾਨੀ ਨੂੰ ਮਿਲਣਾ ਆ ਤੇ ਮੈਂ ਚੱਲੀ ਆਂ ਆਪਣੇ ਪੇਕਿਆਂ ਦੇ।
ਅਨਹਦ ਆ ਜਾ।
ਆ ਮਾਸੀ ਮਨਪ੍ਰੀਤ ਮਾਸੀ।
ਬਾਵਾ ਬਾਵਾ। ਰਮਨ ਮਾਸੀ ਵੀ ਹੈਗੀ।
ਚਲੋ ਕੱਢੋ ਕੱਟੋ। Welcome ਨਾਨੀ। ਹੁਣ ਲੱਗੇ ਅਸੀਂ ਕੈਨੇਡਾ ਤੋਂ ਆਇਆ ਪਟਾਰਾ ਖੋਲਣ। ਲਿਓ ਚਾਬੀ ਫੜਾਓ ਇਹਦੀ। ਲਓ ਜੀ, ਆ ਲਓ ਜੀ, ਖੁੱਲ ਗਈ ਜਿੰਦੀ। ਸਭ ਤੋਂ ਵੱਧ ਸਮਾਨ ਇਹਦੇ ਚੋਂ ਅਨਹਦ ਦਾ ਨਿਕਲਿਆ ਆ, ਸਾਰਾ ਅਨਹਦ ਦਾ ਹੀ ਸਮਾਨ ਪਿਆ ਆ। ਸਤਿ ਸ਼੍ਰੀ ਅਕਾਲ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਮਨਪ੍ਰੀਤ ਨੂੰ ਬਾਹਲਾ ਹੀ ਚਾਅ ਆ।
ਬਾਹਲਾ ਚਾਅ ਇਸ ਲਈ ਆ ਕਿਉਂਕਿ ਮੇਰੇ ਮੰਮੀ ਆ ਰਹੇ ਆ ਕੈਨੇਡਾ ਤੋਂ ਤੇ ਅਨਹਦ ਨੇ ਪਹਿਲੀ ਵਾਰ ਮੰਮੀ ਨੂੰ ਮਿਲਣਾ ਆ ਤੇ ਮੈਂ ਡੇਢ ਸਾਲ ਬਾਅਦ ਮਿਲਣਾ ਆ।
ਹੂੰ ਹੂੰ ਜੀ ਬਿਲਕੁਲ। ਤੇ ਉਹ ਤੁਰੇ ਹੋਏ ਨੇ, ਏਅਰ ਇੰਡੀਆ ਦੀ ਫਲਾਈਟ ਆ ਤੇ ਦਿੱਲੀ ਲੈਂਡ ਹੋਣੀ ਆ ਕੇ।
ਹਾਂਜੀ ਹਾਂਜੀ, ਦਿੱਲੀ ਉਧਰੋਂ ਸਵਾ ਦਸ ਤੁਰਨੀ ਸੀ, ਇੱਥੇ ਸਵਾ ਤਿੰਨ ਪਹੁੰਚਣੀ ਆ ਸ਼ਾਮ ਦੁਪਹਿਰ ਤੋਂ ਬਾਅਦ, ਪਰ ਦੋ ਘੰਟੇ ਉੱਥੋਂ ਹੀ ਲੇਟ ਉੱਡੀ ਆ, ਇਸ ਕਰਕੇ ਸਵਾ ਪੰਜ ਦਾ ਟਾਈਮ ਤਾਂ ਹੈਗਾ ਹੀ ਹੈਗਾ ਆ, ਬਾਕੀ ਹੋਰ ਵੱਧ ਘੱਟ ਹੋ ਗਿਆ ਤਾਂ ਕਹਿ ਨਹੀਂ ਸਕਦੇ।
ਹੂੰ ਜੀ। ਹੂੰ
ਤੇ ਦਿੱਲੀਓਂ ਉਹਨਾਂ ਨੇ ਆ ਜਾਣਾ ਆ ਕਿਉਂਕਿ ਜਾਣਾ ਨਹੀਂ ਪੈਣਾ।
ਅਮਲ ਸਾਨੂੰ ਜਾਣਾ ਨਹੀਂ ਪੈਣਾ ਲੈਣ।
ਹਾਂਜੀ, ਕਿਉਂਕਿ ਉੱਥੇ ਕੈਨੇਡਾ ਤੋਂ ਹੀ ਉਹਨਾਂ ਦੇ ਗਵਾਂਢ 'ਚ ਭੈਣ ਜੀ ਸੀਗੇ, ਉਹਨਾਂ ਦੇ ਜੋੜੇ ਬੱਚੇ ਆ, ਉਹ ਕਹਿੰਦੇ ਕਿ ਮੇਰਾ ਸਾਥ ਹੋ ਜਾਊਗਾ ਵੀ ਦੋ ਬੱਚਿਆਂ ਨੂੰ ਲਿਜਾਣਾ ਔਖਾ ਆ, ਵੀ ਇੱਕ ਨੂੰ ਤੁਸੀਂ ਸਾਂਭ ਲਿਓ, ਇੱਕ ਨੂੰ ਮੈਂ ਸਾਂਭ ਲਊਂਗੀ।
ਹੂੰ ਵੀ ਇੱਕ ਇੱਕ
ਇਸ ਕਰਕੇ ਵੀ ਉਹਨਾਂ ਨੇ ਇਕੱਠਿਆਂ ਨੇ ਟਿਕਟ ਕਰਵਾ ਲਈ ਸੀਗੀ ਤੇ ਕਹਿੰਦੇ ਸੀ ਪੰਜਾਬ ਤੁਹਾਨੂੰ ਅਸੀਂ ਆਪਣੇ ਨਾਲ ਲੈ ਆਵਾਂਗੇ ਫਿਰ।
ਤੇ ਉਹਨਾਂ ਨੇ ਫਿਰ ਮੈਨੂੰ ਲੱਗਦਾ ਲੁਧਿਆਣੇ ਤੱਕ ਸ਼ਾਇਦ ਰੂਟ ਸਾਂਝਾ ਹੀ ਰਹਿਣਾ, ਤੇ ਲੁਧਿਆਣੇ ਜਦੋਂ ਆ ਕੇ ਉਹ ਉਤਰਨਗੇ ਉਹਨਾਂ ਦੀ ਗੱਡੀ 'ਚੋਂ, ਤੇ ਫਿਰ ਆਪਾਂ ਉਹਨਾਂ ਨੂੰ ਉੱਥੋਂ ਪਿਕ ਕਰਕੇ ਘਰੇ ਲਿਆਵਾਂਗੇ।
ਹਾਂਜੀ ਹਾਂਜੀ ਜੀ, ਉੱਥੋਂ ਉੱਥੋਂ ਲੈ ਆਉਣਾ ਆ। ਹਾਂਜੀ,
ਤੇ ਹੁਣ ਆਪਾਂ ਇਹਨਾਂ ਦੇ ਪਿੰਡ ਨੂੰ ਜਾ ਰਹੇ ਹਾਂ, ਮੇਰੇ ਸਹੁਰਿਆਂ ਦੇ।
ਲਿੱਦੜ ਕਲਾਂ ਪਿੰਡ ਨੂੰ ਚੱਲੇ ਆ। ਹਾਂਜੀ,
ਤੇ ਫਿਰ ਆਜੋ ਬਾਕੀ ਰਾਹ ਦਾ ਸਫ਼ਰ ਵੇਖਦੇ ਹਾਂ। ਤੇ ਅਖੀਰ ਤੱਕ ਇਹਨਾਂ ਨੇ ਸਮਾਨ ਸਮੂਨ ਵੀ ਖੋਲ੍ਹਣਾ ਹੋਣਾ ਇਸੇ ਵੀਡੀਓ 'ਚ।
ਹੋਰ ਕੀ ਚਾਅ ਹੁੰਦਾ ਆ, ਇੱਕ ਤਾਂ ਬੰਦੇ ਨੇ ਇੰਨੇ ਟਾਈਮ ਬਾਅਦ ਮਿਲਣਾ ਹੁੰਦਾ ਆ।
ਆਹ ਆਹ ਤੇ ਸਮਾਨ ਉਹ ਚਾਅ ਨੂੰ ਹੋਰ ਜ਼ਿਆਦਾ ਵਧਾ ਦਿੰਦਾ ਹਨਾ।
ਅਨਹਦ ਲਈ ਸਭ ਤੋਂ ਵੱਧ ਸਮਾਨ ਆਣਾ ਆ।
ਅੱਛਾ
ਅਨਹਦ ਨੂੰ ਫਿਰ ਪਹਿਲੀ ਵਾਰ ਉਧਰੋਂ ਉਹਦੇ ਨਾਨਕਿਆਂ ਨੇ ਭੇਜਣਾ ਨਾ, ਤਾਂ ਕਰਕੇ ਪਹਿਲੀ ਵਾਰ ਨਹੀਂ ਸਗੋਂ ਦੋ ਵਾਰ ਪਹਿਲਾਂ ਵੀ ਲੈ ਚੁੱਕੀ ਹੈ, ਪਰ ਹੁਣ ਮੰਮੀ ਦੇ ਹੱਥ ਜਿਹੜਾ ਆ ਉਹ ਪਹਿਲੀ ਵਾਰ ਆਣਾ।
ਹਾਂ ਬਿਲਕੁਲ। ਆਹ ਤੇ ਉਹਨੇ ਗਾਰਾ ਵੀ ਭਰਤਾ, ਮਤਲਬ ਆਪ ਉਹਨਾਂ ਨੇ ਪਹਿਲੀ ਵਾਰ ਲੈ ਕੇ ਆਉਣਾ, ਉਦਾਂ ਭੇਜਦੇ ਰਹੇ ਸੀਗੇ।
ਹਾਂ ਹਾਂਜੀ ਹਾਂਜੀ ਜੀ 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 ਹਾਂਜੀ।
ਠੀਕ ਹੈ।
ਅਨਹਦ, ਤੁਸੀਂ ਵੀ ਆਪਣੀ ਹਾਮੀ ਭਰਤੀ ਆ ਹੈ? ਹੱਸਦੀ ਆ ਹੁਣ। ਕੀ ਹੋਇਆ ਸੀ? ਕਹਿੰਦੀ ਹੁਣ ਆਪੇ ਦੋਨੋਂ ਜਣੇ ਗੱਲਾਂ ਕਰੀ ਜਾਂਦੇ, ਮੇਰੀ ਵੀ ਗੱਲ ਕਰਾ ਦਿਓ ਕੋਈ, ਹਨਾ ਅਨਹਦ?
ਹਾਂ ਬਿਲਕੁਲ।
ਹੋ ਗਈ।
ਚਲੋ ਜੀ ਫਿਰ ਆ ਜਾਓ, ਜਲੰਧਰ ਜ਼ਿਲ੍ਹੇ 'ਚੋਂ ਨਵੇਂ ਸ਼ਹਿਰ ਜ਼ਿਲ੍ਹੇ 'ਚ ਚੱਲੀਏ।
ਹਾਂਜੀ, ਹਾਏ ਹੱਸ ਪਈ ਹੱਸ ਪਈ। ਇਸ ਵੇਲੇ ਅਸੀਂ ਮੋਗਾ ਟੂ ਜਲੰਧਰ ਰੋਡ ਦੇ ਉੱਤੇ ਆ। ਮੇਰਾ ਪਿੰਡ ਹੈਗਾ ਲਿੱਦੜ ਕਲਾਂ, ਡਿਸਟ੍ਰਿਕਟ ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ। ਵੈਸੇ ਅਸੀਂ ਵਾਇਆ ਨਕੋਦਰ, ਜੰਡਿਆਲਾ ਤੇ ਫਗਵਾੜਾ ਜਾਂਦੇ ਹੁੰਦੇ ਹਾਂ, ਫਗਵਾੜੇ ਤੋਂ ਪਿੰਡ ਨੂੰ ਰਾਹ ਮੁੜਦਾ ਆ, ਪਰ ਅੱਜ ਅਸੀਂ ਜਲੰਧਰ ਵੱਲ ਨੂੰ ਮੁੜ ਗਏ ਆ ਕਿਉਂਕਿ ਜਲੰਧਰ ਕੁਝ ਕੰਮ ਸੀਗਾ, ਨਕੋਦਰ ਤੋਂ ਅਸੀਂ ਅੱਗੇ ਲੰਘ ਆਏ ਆ ਤੇ ਇੱਥੋਂ ਵੀ ਆਪਾਂ ਸਿਟੀ ਵੱਲ ਨੂੰ ਚੱਲ ਜਾਣਾ ਨਾ, ਸ਼ਾਇਦ ਸ਼ਹਿਰ ਵੱਲ ਜਾਣ ਦੀ ਬਜਾਏ ਨਾ।
ਹੂੰ ਕਿਉਂਕਿ ਤੁਸੀਂ ਕਹਿੰਦੇ ਅਰਬਨ ਸਟੇਟ, ਸਹੇਲੀ ਨੂੰ ਮਿਲਣਾ।
ਹਾਂਜੀ, ਉਹਨੂੰ ਮਿਲਣਾ ਵਾ ਤੇ ਤਾਂ ਕਰਕੇ ਆਪਾਂ ਇੱਥੋਂ ਹੀ ਮੁੜ ਜਾਣਾ ਕਿਉਂਕਿ ਕਾਫੀ ਟਾਈਮ ਬਚ ਜਾਂਦਾ ਆ। ਪ੍ਰਤਾਪਪੁਰਾ।
ਇੱਥੋਂ ਜਾਣਾ ਚੰਗਾ ਹੁੰਦਾ ਕਈ ਵਾਰੀ ਵੀ,
ਸਹੀ ਹੈ। ਇਧਰੋਂ ਵੈਸੇ ਤਾਂ ਟ੍ਰੈਫਿਕ ਇੱਧਰ ਵੀ ਹੁਣ ਹੋਣ ਲੱਗ ਗਿਆ ਨਾ, ਕਿਉਂਕਿ ਜਿਨ੍ਹਾਂ ਨੇ, ਹਾਂਜੀ, ਇਹ ਮੇਨ ਹਾਈਵੇ ਜਿਹੜਾ ਦਿੱਲੀ ਵਾਲਾ ਨਾ, ਅੱਗੇ ਜਾ ਕੇ ਉਹਦੇ ਤੇ ਕਨੈਕਟ ਹੋ ਜਾਂਦਾ ਆ।
ਕਿ ਵੱਡੇ ਟਰੱਕ ਸਾਰੇ ਇੱਧਰ ਹੀ ਜਾਂਦੇ ਆ ਜਿੰਨਾ। ਹੂੰ ਜਲੰਧਰ ਬਾਈਪਾਸ ਕਰ ਜਾਂਦੇ ਆ ਤੁਸੀਂ ਇਹਦੇ ਤੋਂ ਜੇ ਜਾਈਏ, ਕਿਉਂਕਿ ਜਮਸ਼ੇਰ ਥਾਣੀ ਹੋ ਕੇ ਜਾਂਦਾ ਨਾ ਇਹ।
ਹਾਂ ਹਾਂਜੀ
ਇਹ ਵੀ ਵਧੀਆ ਸੜਕ ਹੀ ਆ, ਬਸ ਇੱਥੋਂ ਮਾੜਾ ਜਿਹਾ ਟੋਟਾ ਜਿਹਾ ਟੁੱਟਾ। ਜਲੰਧਰ ਦਾ ਛਿਆਹਠ ਫੁੱਟੀ ਰੋਡ ਵਾਲਾ ਇਲਾਕਾ ਨਾ ਵਾਹਵਾ ਡਿਵੈਲਪ ਹੋ ਰਿਹਾ, ਬਹੁਤ ਸਾਰੇ ਇਹਦੇ ਤੇ ਫਲੈਟਸ ਉਸਰ ਰਹੇ ਨੇ ਤੇ ਇਹ ਅਸਮਾਨ ਛੋਹਦੀਆਂ ਇਮਾਰਤਾਂ ਹੀ ਦਿਖਣ ਡਈਆਂ ਇੱਧਰ ਦਾ।
ਹਾਂਜੀ। ਇਮਾਰਤਾਂ ਇੱਧਰਲੇ ਪਾਸੇ ਬਹੁਤ ਜ਼ਿਆਦਾ ਨੇ, ਜਿੱਦਾਂ ਮੋਹਾਲੀ ਖਰੜ ਦੇ ਵਿੱਚ ਬਹੁਤ ਨੇ, ਤੇ ਜਲੰਧਰ ਦਾ ਇਹ ਏਰੀਆ ਐਵੇਂ ਹੀ ਆ।
ਹੂੰ ਆਹ
ਤੇ ਇੱਧਰ ਤੁਸੀਂ ਫਲੈਟ ਦੇਖ ਰਹੇ ਆ ਤੇ ਮੈਂ ਫਲਾਈਟ ਵੇਖ ਰਹੀ ਆ ਵੀ ਕਿੱਥੇ ਕੁ ਪਹੁੰਚੀ ਆ।
ਬਿਲਕੁਲ। ਅੱਛਾ,
ਆ ਆ ਰਿਹਾ ਬੰਗਲਾਦੇਸ਼ ਤੋਂ ਲੰਘ ਰਿਹਾ ਇਸ ਵੇਲੇ।
ਜਹਾਜ਼ਾਂ ਦਾ ਬੜਾ ਗਾਹ ਹੀ,
ਬਹੁਤ ਜ਼ਿਆਦਾ। ਦੇਖੋ ਇੱਧਰ ਕਿੱਦਾਂ ਜਹਾਜ਼ ਹੀ ਜਹਾਜ਼ ਹੋਏ ਪਏ ਆ।
ਕੀੜੀਆਂ ਵਾਂਗ। ਏਅਰ ਟ੍ਰੈਫਿਕ ਬਹੁਤ ਜ਼ਿਆਦਾ ਬਈ।
ਹਾਂਜੀ, ਤੇ ਇਹ ਜਦੋਂ ਵ- ਵੈਨਕੂਵਰ ਤੋਂ ਉੜਿਆ ਸੀ ਜਹਾਜ਼ ਤੇ ਰਸ਼ੀਆ, ਰਸ਼ੀਆ ਤੋਂ ਫਿਰ ਮੰਗੋਲੀਆ, ਚਾਈਨਾ, ਤੇ ਹੁਣ ਇਸ ਵੇਲੇ ਬੰਗਲਾਦੇਸ਼ ਤੋਂ ਲੰਘ ਰਿਹਾ।
ਹਾਂ,
ਤੇ ਮੈਨੂੰ ਲੱਗਦਾ ਫਿਰ, ਹਾਂਜੀ, ਬਰਮਾ ਥੋੜੇ, ਹੁਣ ਮੈਨੂੰ ਲੱਗਦਾ ਇੰਡੀਆ ਐਂਟਰ ਹੋਣ ਹੀ ਵਾਲਾ ਨਾ, ਕਿਉਂਕਿ ਬੰਗਲਾਦੇਸ਼ ਤੋਂ ਬਾਅਦ ਨਾਲ ਹੀ ਫਿਰ ਇੰਡੀਆ 'ਚ ਹੋ ਜਾਣਾ।
ਆ ਬਰਮਾ ਵੀ ਵਿੱਚੋਂ ਲੰਘ ਗਿਆ। ਹੂੰ ਨਾਰਥ ਈਸਟ ਵਾਲੇ ਪਾਸਿਓਂ ਵੜੂਗਾ।
ਹਾਂਜੀ
ਤੇ ਇਹ ਦੇਖ ਲਓ ਸਾਰਾ ਰੂਟ ਚੇਂਜ ਹੋਇਆ ਵੀ, ਕਿਉਂਕਿ ਆਪਣੇ ਮੁਲਕ ਦਾ ਪਾਕਿਸਤਾਨ ਨਾਲ ਰਿਲੇਸ਼ਨ ਕੋਈ ਬਾਹਲਾ ਵਧੀਆ ਨਹੀਂ ਹੈਗਾ।
ਹਾਂਜੀ, ਤੇ ਉੱਥੋਂ ਦੀ ਏਅਰ ਸਪੇਸ ਇੰਡੀਆ ਯੂਜ਼ ਨਹੀਂ ਕਰ ਰਿਹਾ, ਇਸ ਕਰਕੇ ਜਹਾਜ਼ ਐਨ- ਇੰਨਾ ਘੁੰਮ ਕੇ ਆ ਰਿਹਾ ਆ।
ਆਹੋ ਆਹੋ, ਉਂਝ ਇਹਨੇ ਆਉਣਾ ਸੀਗਾ ਰਸ਼ੀਆ ਤੋਂ ਸਿੱਧਾ ਕਜ਼ਾਕਿਸਤਾਨ ਹੀ ਆਉਣਾ ਸੀ, ਤਾਜਿਕਿਸਤਾਨ, ਉਜ਼ਬੇਕਿਸਤਾਨ, ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਸਿੱਧਾ ਉੱਡਦਾ ਅੰਮ੍ਰਿਤਸਰ ਤੋਂ ਉੱਤੇ ਉੱਥੋਂ ਦੀ ਐਂਟਰੀ ਹੋ ਕੇ ਦਿੱਲੀ ਆ ਜਾਣਾ ਸੀਗਾ।
ਹਾਂਜੀ, ਤੇ ਫਿਰ ਤੇ ਫਿਰ ਦਿੱਲੀ ਆ ਜਾਣਾ ਸੀਗਾ ਨਾ। ਤੇ ਹੁਣ ਇਦਾਂ ਘੁੰਮ ਕੇ ਇੰਨਾ ਸਾਰਾ, ਕਿਉਂਕਿ ਚਾਈਨਾ ਹੀ ਬਹੁਤ ਵੱਡਾ, ਰਸ਼ੀਆ ਬਹੁਤ ਵੱਡਾ, ਅਸੀਂ ਕਦੋਂ ਦੇ ਵੇਖਣ ਦੇ ਤੇ ਕ- ਕਿੰਨਾ ਟਾਈਮ ਚਾਈਨਾ ਤੇ ਉੱਡਦਾ ਰਿਹਾ, ਤੇ ਹੁਣ ਜਾ ਕੇ ਮਤਲਬ ਇੰਡੀਆ ਹੁਣ ਐਂਟਰ ਹੋਣ ਹੀ ਵਾਲਾ ਆ।
ਹੂੰ ਬਿਲਕੁਲ। ਹੂੰ
ਹੋਣ ਲੱਗੀ ਆ, ਸੁੱਤੀ ਪਈ ਆ, ਸੀਟ ਤੇ ਬੈਠੀ ਨਾ ਉਹ ਪਿੱਛੇ। ਮੇਰਾ ਨਹੀਂ ਪੁੱਛਿਆ, ਪਹਿਲਾਂ ਸਿੱਧਾ ਪੁੱਛਿਆ ਜੀ ਕਾਕਾ ਕਿੱਥੇ ਆ।
ਸਤਿ ਸ੍ਰੀ ਅਕਾਲ। ਕੀ ਕਹਿੰਦੀ?
ਕਹਿੰਦੀ ਕਾਕਾ ਕਿੱਥੇ ਆ।
ਉੱਠ ਗਈ, ਉੱਠ ਗਈ,
ਉੱਠ ਗਈ, ਉੱਠ ਗਈ।
ਉੱਠ ਗਈ, ਹੁਣੇ ਉੱਠੀ ਆ। ਅਨਹਦ
ਲਾਓ ਇਹਨੂੰ ਬੈਲਟਾਂ ਨੂੰ ਵਿਚਾਰੀ ਨੂੰ। ਓਏ
ਰੁਕ ਜਾ, ਖੋਲਦਾ ਉਹ ਲਾਲ ਵਾਲਾ ਬਟਨ ਦਬਾ ਥੱਲੇ ਨੂੰ।
ਮੂੰਹ ਤੇ ਇਹਨਾਂ ਨੂੰ ਕਿੱਥੋਂ ਕਰਨਾ?
ਅਨਲੌਕ ਕਰ ਪਹਿਲਾਂ ਇਹਨੂੰ।
ਲੈ ਮੈਂ ਕਰਾਂ। ਅਨਹਦ ਉੱਠ ਗਈ ਸੀ, ਉਹ ਮੇਰੀ ਬੱਚੀ ਉੱਠ ਗਈ ਸੀ। ਚਲੋ ਜੀ ਆ ਜਾਓ। ਕਹਿੰਦੇ ਮੇਰਾ ਨਹੀਂ ਪੁੱਛਿਆ, ਪਹਿਲਾਂ ਪੁੱਛਿਆ ਕਿ ਅਨਹਦ ਕਿੱਥੇ ਆ।
ਵਧੀਆ ਹੀ ਆ।
ਆਓ ਵੀ ਸਾਰੇ ਹੁਣ ਇਦਾਂ ਹੀ ਕਰਦੇ ਵੀ ਸਾਡਾ ਨਹੀਂ ਪੁੱਛਦੇ, ਪਹਿਲਾਂ ਅਨਹਦ ਦਾ ਪੁੱਛਦੇ ਆ। ਓਏ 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 ਓਏ।
ਜਦੋਂ ਦੇ ਅਸੀਂ ਆਏ ਆ, ਇਹ ਆਪ ਹੀ ਚੱਕੀ ਫਿਰਦੀਆਂ ਇਹਨੂੰ।
ਉਹ ਸਾਰਿਆਂ ਕੋਲ ਹੀ ਆਈ ਜਾਂਦੀ ਆ।
ਆਹੋ,
ਉਹ ਨਾ ਰੋਈ ਇੱਕ ਵਾਰੀ, ਪੂਰੀ ਖੁਸ਼ ਆ।
ਮੈਂ ਸਾਡੇ ਨਾਲ ਜ਼ਿਆਦੀ ਬੁੱਕਤ ਇਹਦੀ ਆ ਅੱਜ।
ਹਾਂਜੀ।
ਆਹੋ, ਅੱਠ ਅੱਠ ਨੌ ਹੱਥਾਂ 'ਚ ਆ, ਵਾਰ ਵਾਰ ਇਹ ਗਈ, ਕਦੀ ਕੋਈ ਕਦੇ ਐ ਹੀ ਖੋਈ ਜਾਂਦੇ ਨੇ ਸਾਰੇ।
ਸਹੀ ਹੈ।
ਇਹ ਸੋਹਣੀ ਬੜੀ ਲੱਗਦੀ ਸੀ ਜੀ।
ਅਨਹਦ, ਅਨਹਦ ਆ ਮਾਸੀ ਆ ਜਾ, Manpreet ਮਾਸੀ।
ਅਨਹਦ, ਅਨਹਦ ਆ ਜਾ, ਸਾਡਾ ਬਾਵਾ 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 ਆ ਜਾ ਅਨਹਦ, ਆ ਜਾ।
ਮਾਸੀ ਵੀ ਹੈਗੀ ਇੱਧਰ ਰਮਣ ਮਾਸੀ। ਇੱਕ ਦਾ ਨਾਂ ਨਹੀਂ ਸਿਖਾਉਣਾ ਮਨਪ੍ਰੀਤ ਨੇ।
ਸਾਰੇ ਸਾਰੇ
ਅੱਗੇ ਸਾਰੇ ਪੁੱਛੋ ਕਿਹਦਾ ਪੁੱਤ ਆ? ਮਾਂ ਦਾ। ਇਹਨੇ ਵੀ ਕਹਿ ਕਰਨਾ। ਅਨਹਦ, ਹੁਣ ਤੋਂ ਸਿੱਖ ਲੈ, ਕਿਹਦਾ ਪੁੱਤ ਆ? ਮਾਂ ਦਾ।
ਮਾਂ ਆਪਣੀ ਦਾ।
Bye bye Anhad.
Okay girls, bye.
Bye bye ਉਹ ਕਾਹਲੀ ਪੈ ਗਈ ਹੁਣ ਦੀਦੀ।
Bye bye. Anhad bye ਕਰਦੇ ਆ।
ਚਲੇ
ਚਲੋ ਚਲੋ, ਬਚ ਬਚ ਬਚ, ਬਾਏ ਬਾਏ। ਕੰਪਨੀ ਬਾਗ ਚੌਂਕ ਦੇ ਕੋਲ ਹੀ ਇੱਧਰ ਹੈਗੀ ਆ ਕੇਪੀ ਬੇਕਰੀ। ਮੈਨੂੰ ਤੇ ਬਹੁਤ ਇਹਨਾਂ ਦੇ ਕੇਕ, ਬੇਕਰੀ ਵਾਲੀ ਚੀਜ਼ਾਂ ਬਹੁਤ ਪਸੰਦ ਆ। ਆਜੋ ਫਿਰ ਇੱਥੋਂ ਕੇਕ ਲੈ ਕੇ ਆਣੇ ਆ ਮੰਮੀ ਲਈ।
ਚੱਕ। ਕੰਪਨੀ ਬਾਗ ਚੌਂਕ ਤੋਂ ਹੁਣ ਆਪਾਂ ਪ੍ਰੈਸ ਕਲੱਬ ਤੋਂ ਜਿਹੜਾ ਸ਼ਾਸਤਰੀ ਮਾਰਕੀਟ ਨੂੰ ਸੜਕ ਜਾ ਰਹੀ ਹੈ, ਜਿਹੜਾ ਰੋਡ ਜਾ ਰਿਹਾ, ਇੱਥੇ ਆ। ਇੱਥੇ ਮੇਰੇ ਕੁੜਤੇ ਪਜਾਮੇ ਸਟਿਚ ਕਰਨੇ ਦਿੱਤੇ ਆ, ਉਹ ਫੜਨੇ ਆਪਾਂ।
ਇਹ ਸੈਫਰਨ ਮਾਲ ਹੈ,
ਆ ਇੱਥੇ ਸੈਫਰਨ ਮਾਲ 'ਚ ਜੀ ਕੇ ਡਿਜ਼ਾਈਨਰ, ਇਹਦੇ ਅੰਦਰ ਆਪਣਾ ਟੇਲਰ ਜਿੱਥੋਂ ਆਪਾਂ ਸਟਿਚਿੰਗ ਕਰਾਉਣੇ ਆ।
ਉਹ ਸਾਹਮਣੇ ਹੀ ਦੁਕਾਨ ਉਹਨਾਂ ਦੀ।
ਥੱਲੇ ਮੈਂ ਕਿਹਾ ਅੱਜ ਇਹ ਬੰਦਾ ਵੀ ਦਿਖਾ ਦਈਏ, ਵਧੀਆ ਸਟਿਚਿੰਗ ਮੈਨੂੰ ਪਸੰਦ ਆ। ਫਾਰਮਲ ਵੀ ਇੱਥੋਂ ਹੀ ਸਵਾਈ ਦੇ ਆਪਾਂ, ਜੀ ਕੇ ਡਿਜ਼ਾਈਨਰ।
ਦੁਕਾਨ ਸਹੀ ਗਿਆ।
ਹਾਂ, ਸਾਹਮਣੇ ਆ। ਹਾਂਜੀ ਅਬੇ, ਕੀ ਹਾਲ ਨੇ?
ਹਾਂਜੀ, ਠੀਕ ਹੈ ਜੀ, ਵਧੀਆ ਮਹਾਰਾਜ।
ਸਮਾਨ ਤਿਆਰ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ, ਵਧੀਆ।
ਸੀਜ਼ਨ ਚੱਲਣ ਡਿਆ ਤੁਹਾਡਾ ਵੀ ਪੂਰਾ ਹੈਂ?
ਹਾਂ, ਪੂਰਾ ਇਸ ਟਾਈਮ ਰਸ਼ ਰਸ਼ ਪਿਆ।
ਸਹੀ ਹੈ, ਰਸ਼ ਹੀ ਚਾਹੀਦਾ ਭਾਈ।
ਐਮਰਜੈਂਸੀ ਜ਼ਿਆਦਾ।
ਸਹੀ ਹੈ। ਬਣ ਗਏ ਕੁੜਤੇ ਪਜਾਮੇ?
ਹਾਂ, ਬੜੇ ਪਏ।
ਲਿਆਓ ਫਿਰ ਦੇਖੀਏ।
ਮੈਡਮ ਜੀ, ਇਹਨਾਂ ਦੇ ਕੁੜਤੇ ਪਜਾਮੇ ਕਿੱਥੇ? ਆ ਲਓ
ਇਹਨੂੰ ਜੇਬਾਂ ਲਾਉਣ ਦੇ ਗਿਆ ਸੀ, ਲਾਤੀਆਂ।
ਡਬਲ ਜੇਬਾਂ ਵਾਲਾ ਹੋ ਗਿਆ ਤੁਹਾਡਾ, ਠੀਕ ਹੈ ਨਾ?
ਕਿਆ ਬਾਤ ਆ, ਸਹੀ ਹੈ। ਆ ਮੈਨੂੰ ਸੀ ਵੀ ਇਹ ਰੰਗ ਨੂੰ ਨਾ ਆਹ ਵਾਲੀਆਂ ਜੇਬਾਂ ਜੱਚਣਗੀਆਂ, ਸੋਹਣਾ ਲੱਗਦਾ।
ਨਹੀਂ ਨਹੀਂ, ਸੋਹਣਾ ਲੱਗਦਾ, ਕਲਰ ਹੀ ਬਹੁਤ ਵਧੀਆ, ਬਹੁਤ ਵਧੀਆ।
ਸਹੀ ਹੈ।
ਇਹ ਵਾਲਾ ਸਿੰਪਲ ਰੱਖਿਆ ਫਿਰ, ਇਹ ਇੱਕ ਸਾਹਮਣੇ ਲਾਤੀ ਤੇ ਇੱਕ ਸਾਈਡ ਤੇ ਲਾਤੀ।
ਇਹਨੂੰ ਇੱਕ ਲਾਈ ਆ, ਆ ਗੀਜ਼ਾ ਲਾਤਾ।
ਹਾਂ,
ਇਹਨੂੰ ਲਾਇਆ ਗੀਜ਼ਾ?
ਨਹੀਂ, ਇਹਦੇ ਉੱਪਰ ਲੱਗ ਗਈ ਨਾ ਦੋ, ਨਾਲ ਇਹਦੇ ਪੈਂਟ ਹੈ, ਪੈਂਟ ਨੂੰ ਲੱਗੀਆਂ ਦੋ।
ਇਹਨੂੰ ਨਹੀਂ ਲਾਇਆ। ਚੱਲ ਠੀਕ ਆ, ਕੋਈ ਨਹੀਂ। ਆ ਠੀਕ ਆ, ਇਹਨੂੰ ਲੱਗੀਆਂ ਪਈਆਂ।
ਬਸ ਸਹੀ ਹੈ।
ਆਹ ਦੋ ਪੈਂਟਾਂ ਨੂੰ ਲੱਗ ਗਈਆਂ। ਆਹ ਵਧੀਆ ਫਸਟ ਕਲਾਸ ਹੋ ਗਿਆ।
ਹੂੰ ਗਾਂਹ ਆਪਾਂ ਨਾ ਉਹ ਵਾਲੀ ਪੈਂਟ ਸੀਣੀ, ਮਤਲਬ ਪੈਂਟ ਜਿਹੜੀ ਫਾਰਮਲ 'ਚ ਜਿੱਦਾਂ ਆਹ ਪਾਈ ਆ, ਇਹ ਵੀ ਤੁਹਾਡੀ ਸੀਤੀ ਆ, ਪਰ ਆ ਬੈਲਟ ਦੀ ਲੋੜ ਨਾ ਪਵੇ, ਇੱਥੇ ਨਹੀਂ ਲੱਗੀਆਂ ਹੁੰਦੀਆਂ ਲੁੱਪੀਆਂ ਜਿਹੀਆਂ, ਉਹ ਗਾਂਹ ਪੈਂਟ ਨੂੰ ਲਵਾਵਾਂਗੇ, ਫਾਰਮਲ ਸੀਣੀਆਂ ਆਪਾਂ।
ਅੱਛਾ। ਠੀਕ ਹੈ। ਨਹੀਂ, ਪ- ਇਹ ਇਹ ਹਲੇ ਹਾਂ, ਬਸ ਬਸ, ਠੀਕ ਹੈ।
ਮਲਾਤ ਪਜਾਮੇ ਵਾਸਤੇ ਆ, ਇਹਦੀ ਗੱਲ ਨਹੀਂ ਮੈਂ ਕਰਦਾ, ਉੱਦਾਂ ਜਿਹੜੀ ਫਾਰਮਲ ਪੈਂਟ ਸ਼ਰਟ ਵਾਸਤੇ ਸੀਣੀ ਆ ਉਹਨੂੰ ਕਰਾਂਗੇ।
ਓਕੇ, ਠੀਕ ਹੈ ਜੀ।
ਹੂੰ ਮਿਹਰ ਵਧੀਆ ਜੀ ਵਧੀਆ, ਟੂਰ ਸਾਰੇ ਵਧੀਆ ਰਹਿੰਦੇ ਆ।
ਹੋਰ ਕਿੱਦਾਂ ਰਿਹਾ ਟੂਰ? ਵਧੀਆ ਰਿਹਾ ਜੀ? ਚੜ੍ਹਦੀ ਕਲਾ।
ਹੋਰ ਤੁਸੀਂ ਉਦਣ ਦਾ ਦੁਕਾਨ ਖੋਲੀ ਨਵੀਂ, ਕਿੱਧਰ ਖੋਲੀ ਹੋਰ?
ਆਪਾਂ ਇੱਧਰ ਲਵਲੀ ਸਵੀਟ ਦੇ ਲਾਗੇ ਇੱਕ ਸ਼ਾਪ ਹੋਰ ਖੋਲ੍ਹੀ ਆਪਾਂ, ਸ਼ੋਰੂਮ ਬਣਾਇਆ।
ਅੱਛਾ, ਸੇਮ ਐਵੇਂ ਹੀ?
ਇੱਦਾਂ ਹੀ ਇੱਦਾਂ ਹੀ ਉੱਥੇ ਵੀ ਇੱਦਾਂ ਹੀ ਕੰਮ ਚੱਲਦਾ ਸਾਰਾ ਕੁਛ।
ਅੱਛਾ ਠੀਕ ਹੈ, ਉੱਧਰ ਵੀ ਜਾਂਦੇ ਹੁੰਦੇ ਫਿਰ ਬਹਿੰਦੇ ਉੱਧਰ ਵੀ?
ਹਾਂਜੀ। ਅਤੇ ਹਾਂ, ਮੈਂ ਇੱਕ ਇੱਕ ਅੱਧਾ ਚੱਕਰ ਲਾ ਲੈਂਦਾ, ਜਾਂ ਕੋਈ ਉੱਧਰ ਵਾਕਫ ਕਸਟਮਰ ਆ ਜੇ ਫਿਰ ਮੈਂ ਉੱਧਰ ਵੀ ਚੱਕਰ ਲਗਾ ਲੈਂਦਾ।
ਹੂੰ ਚਲੋ ਵਧੀਆ, ਵਧਾਈਆਂ ਭਰਾਵਾ ਉਹ ਦੁਕਾਨ ਦੀਆਂ ਵੀ।
ਤੁਹਾਨੂੰ ਵੀ ਮਹਾਰਾਜ।
ਸਹੀ ਹੈ, ਕਰ ਦਿਓ ਫਿਰ ਪੈਕ।
ਹਾਂ, ਠੀਕ ਹੈ ਸਰ।
ਮਿਹਰਬਾਨੀ।
ਅਸ਼ਨੀ ਜੀ, ਪੈਕ ਕਰਵਾ ਦਿਓ। ਠੀਕ ਹੈ।
ਪੀ ਏ ਪੀ ਚੌਂਕ ਲਾਲ ਬੱਤੀ ਹੋਈ ਪਈ, ਦਿੱਲੀ ਤਿੰਨ ਸੌ ਇਕਿਆਸੀ ਕਿਲੋਮੀਟਰ। ਆਪ ਜੀ ਦੇ ਬੇਬੇ ਜੀ ਲੈਂਡ ਹੋ ਹੀ ਗਏ ਹੋਣੇ ਮੈਨੂੰ ਲੱਗਦਾ।
ਹਾਂਜੀ ਹਾਂਜੀ, ਬਸ ਦੇਖ ਕੇ ਹਟੀ ਆਂ। ਉਦੋਂ ਨੌ ਕੁ ਮਿੰਟ ਰਹਿੰਦੇ ਸੀ, ਹੁਣ ਤਾਂ ਹੋ ਵੀ ਗਏ ਆ, ਲੈਂਡ ਹੋ ਗਿਆ ਹੋਣਾ ਜਹਾਜ਼।
ਹਾਂ, ਆ ਜਾਊਗਾ ਅੱਧੇ ਘੰਟੇ ਦੇ ਵਿੱਚ ਵਿੱਚ ਫੋਨ।
ਹਾਂਜੀ, ਤੇ ਪਹੁੰਚ ਗਏ ਆਪਾਂ। ਸ਼ਹਿਰ ਫਗਵਾੜੇ 'ਚੋਂ ਆਪਾਂ ਲੰਘ ਰਹੇ ਹਾਂ, ਫਲਾਈਓਵਰ ਬਣ ਗਿਆ ਸਾਰਾ ਜਿਹੜਾ ਕਵਰ ਕਰਦਾ ਕਿ ਉੱਪਰੋਂ ਉੱਪਰੋਂ ਜਿਨ੍ਹਾਂ ਨੇ ਜਾਣਾ ਨਾ ਅਗਲੇ ਰੂਟ ਤੇ ਤਾਂ ਇੱਥੋਂ ਲੰਘ ਸਕਦੇ ਆ।
ਹੂੰ ਸਾਰਾ ਸ਼ਹਿਰ ਉੱਪਰ ਉੱਪਰ ਲੰਘ ਜਾਓ, ਟ੍ਰੈਫਿਕ ਤਾਂ।
ਬ- ਹਾਂਜੀ, ਬਾਜ਼ਾਰ ਪਿਛ ਹਾਂਜੀ, ਬਾਜ਼ਾਰ ਨਾਲ ਦੇ ਹੱਥ ਖੱਬੇ ਹੱਥ ਹੀ ਸੀਗਾ, ਪਿੱਛੇ ਰਹਿ ਗਿਆ। ਤੇ ਆਪਣਾ ਤਾਂ ਫਗਵਾੜੇ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਮੈਂ ਇੱਥੇ ਹੀ ਪੜ੍ਹੀ ਹਾਂ, G N G N B L Ramgarhia college.
ਹੂੰ ਹੂੰ
ਸਾਡਾ ਇੱਥੇ ਸ਼ਾਪਿੰਗ ਲਈ ਵੀ ਆਪਾਂ ਇੱਥੇ ਆਉਂਦੇ ਸੀ ਜਾਂ ਲੁਧਿਆਣੇ।
ਸਹੀ। ਬਾਜ਼ਾਰ ਅੱਛਾ ਖੱਬੇ ਹੱਥ ਹੀ, ਇੱਧਰ ਸੱਜੇ ਹੱਥ ਨਹੀਂ ਆ?
ਹਾਂਜੀ, ਖੱਬੇ, ਸੱਜੇ ਹੱਥ ਨਹੀਂ ਆ, ਸਾਰਾ ਖੱਬੇ ਹੱਥ ਹੀ ਆ।
ਓਕੇ, ਠੀਕ ਹੈ,
ਤੇ ਵੈਸੇ ਲੁਧਿਆਣੇ ਜਾਂ ਫਗਵਾੜੇ ਇੱਥੇ ਆਪਾਂ ਜ਼ਿਆਦਾ ਆਉਂਦੇ ਹੁੰਦੇ ਸੀ ਸ਼ਾਪਿੰਗ ਕਰਨ ਵਾਸਤੇ। ਗ੍ਰੈਜੂਏਸ਼ਨ ਇੱਥੇ ਕੀਤੀ ਆ ਦੁਆਬਾ ਕਾਲਜ ਤੋਂ, ਵੈਸੇ ਐਮ ਏ ਜਰਨਲਿਜ਼ਮ ਉੱਥੋਂ ਕੀਤੀ ਆ ਜਲੰਧਰ ਤੋਂ।
ਸਹੀ ਹੈ।
ਪਹਿਲਾਂ ਨਹੀਂ ਇਹ ਪੁਲ ਹੁੰਦਾ ਸੀਗਾ ਉਦੋਂ ਤਾਂ, ਹੁਣ ਤੇ ਤਾਂ ਹੁਣ ਜਦੋਂ ਨਵੇਂ ਬਣੇ ਉਦੋਂ ਹੀ ਬਣਿਆ ਆ। ਪਹਿਲਾਂ ਤਾਂ ਥੱਲੇ ਦੀ ਸਾਰਾ ਕੁਝ ਹੀ ਲੰਘਦੇ ਹੁੰਦੇ, ਬੱਸਾਂ ਬੁੱਸਾਂ ਗੱਡੀਆਂ ਸਾਰਾ ਕੁਝ।
ਹੂੰ ਜੀ ਜੀ ਜੀ। ਇੱਕ ਆਹ ਬੜਾ ਫੇਮਸ ਆ ਨਾ, ਉਹ ਜਿਹੜੀ ਲਾਈਟ ਜਿਹੀ ਜਗਦੀ ਉਹਦੇ।
ਨੀਟਾ ਚਿਕਨ, ਹਾਂਜੀ,
ਹਾਂ, ਨੀਟਾ ਚਿਕਨ, ਇਹ ਤਾਂ ਵਾਹਵਾ ਚਰਚਾ ਜਿਹਾ ਸੁਣਿਆ।
ਇੱਥੇ ਫੇਮਸ ਆ ਕਹਿੰਦੇ। ਕਹਿੰਦੇ ਹਰਭਜਨ ਸਿੰਘ ਜਿਹੜੇ ਭੱਜੀ ਕ੍ਰਿਕਟਰ, ਉਹ ਵੀ ਇੱਥੇ ਆਉਂਦਾ ਹੁੰਦਾ, ਸੁਣਿਆ ਮੈਂ, ਮਸ਼ਹੂਰ ਹੈ।
ਅੱਛਾ, ਠੀਕ ਹੈ।
ਆਹ ਇੱਧਰ ਆ ਗਈ ਅੱਗੇ ਮਿਲ ਜੇਸੀਟੀ, ਧਾਗ ਕੱਪੜੇ ਵਾਲੀ ਧਾਗਾ ਮਿਲ।
ਆ ਇੱਥੋਂ ਇਹ ਲੰਘਦੇ ਸਾਰ ਨਾਲ ਹੀ ਫਿਰ ਦਸਾਂਝਾਂ ਵਾਲਾ ਰੋਡ ਮੁੜ ਜਾਣਾ।
ਹਾਂਜੀ, ਦਿਲਜੀਤ ਦੋਸਾਂਝਾਂ ਵਾਲੀਆਂ ਦਸਾਂਝਾਂ। ਇੱਥੋਂ ਆਪਾਂ ਹੁਣ ਮੁੜ ਜਾਣਾ ਆ ਖੱਬੇ ਹੱਥ ਅਰਬਨ ਸਟੇਟ ਫਗਵਾੜਾ ਨੂੰ
ਹੂੰ ਅਰਬਨ ਸਟਰੀਟ।
ਜੀ। ਇਹ ਬੰਗਾ ਰੋਡ ਹੈ, ਅੱਗੇ ਜਾ ਕੇ ਜਿਹੜਾ ਉਹ ਮੇਨ ਜਲੰਧਰ ਚੰਡੀਗੜ੍ਹ ਵਾਲਾ ਨਾ, ਉਸੇ ਤੇ ਜਾ ਕੇ ਕਨੈਕਟ ਹੋ ਜਾਣਾ।
ਹੂੰ
ਤੇ ਇੱਥੇ ਹੀ ਦਸਾਂਝਾਂ ਆਣੀਆਂ, ਦਿਲਜੀਤ ਦੋਸਾਂਝਾਂ ਵਾਲੀਆਂ ਦਸਾਂਝ ਕਲਾਂ।
ਆ ਉੱਥੋਂ ਹੀ ਲੰਘ ਕੇ ਜਾਣਾ ਆਪਾਂ।
ਹਾਂਜੀ
ਆ ਇਹ ਸਿੱਧਾ ਸ਼ਹਿਰ ਬੰਗੇ ਨੂੰ ਚਲ ਜਾਂਦਾ ਨਾ ਰਾਹ।
ਹਾਂਜੀ, ਬੰਗਿਆਂ ਨੂੰ ਜਾਂਦਾ ਆ ਤੇ ਅੱਗੇ ਜਾ ਕੇ ਫਿਰ ਉਹ ਮੇਨ ਹਾਈਵੇ ਤੇ ਕਨੈਕਟ ਹੋ ਜਾਣਾ ਆ।
ਸਹੀ ਹੈ।
ਇਹ ਫਗਵਾੜੇ ਦਾ ਅਰਬਨ ਸਟੇਟ ਹੈ।
ਬਸ ਇੱਥੋਂ ਤੁਹਾਡਾ ਪਿੰਡ ਹੈਗਾ ਵਾ ਅੰਦਾਜ਼ਨ ਚੌਦਾਂ ਪੰਦਰਾਂ ਕਿਲੋਮੀਟਰ ਹੋਣਾ ਹਨਾ।
ਹਾਂਜੀ, ਇੰਨਾ ਕੀ ਹੋਣਾ ਬਸ, ਲਾਗੇ ਹੀ ਹੈ। ਡਿਸਟ੍ਰਿਕਟ ਸਾਨੂੰ ਬੇਸ਼ੱਕ ਉਹ ਪੈਂਦਾ ਸ਼ਹੀਦ ਭਗਤ ਸਿੰਘ ਨਗਰ, ਪਰ ਸਾਨੂੰ ਲਾਗੇ ਇੱਧਰ ਹੀ ਸਾਰਾ ਜਲੰਧਰ ਫਗਵਾੜਾ ਹੀ ਪੈਂਦਾ ਹੈ।
ਆ ਆ ਗਿਆ ਦਸਾਂਝਾਂ ਵਾਲੇ ਦਾ ਪਿੰਡ, ਦਸਾਂਝ ਕਲਾਂ, ਦਲਜੀਤ ਦਸਾਂਝ ਵਾਲੀਆਂ ਦਸਾਂਝਾਂ।
ਦਸਾਂਝ ਕਲਾਂ। ਹਾਂਜੀ,
ਇਹ ਪਿੰਡ ਬਾਰੇ ਜਾਣਕਾਰੀ ਪਾਓ ਜੀ।
ਇਹ ਪਿੰਡ ਇੱਧਰ ਖੱਬੇ ਹੱਥ ਆ ਸਾਰਾ ਪਿੰਡ, ਸੱਜੇ ਹੱਥ ਨਹੀਂ ਹੈਗਾ।
ਅੱਛਾ, ਇੱਧਰ ਸੱਜੇ ਹੱਥ ਨੂੰ ਉਦਾਂ ਹੀ ਇੱਥੇ ਮਾਰਕੀਟ ਜੀ ਦੇਖਣ ਨੂੰ ਲੱਗਦੀ ਆ।
ਆ ਮਾਰਕੀਟ ਹੈਗੀ ਕਾਫੀ ਜ਼ਿਆਦਾ ਆ, ਹੁਣ ਟਾਊਨ ਹੋ ਗਿਆ, ਮਤਲਬ ਛੋਟਾ ਨਹੀਂ ਰਿਹਾ ਪਿੰਡ।
ਓਕੇ। ਹੂੰ ਆ ਸਹੂਲਤਾਂ ਮਿਲ ਆ ਗਈਆਂ ਸਾਰੀਆਂ।
ਸਹੂਲਤਾਂ ਹਾਂਜੀ ਕਾਫੀ ਨੇ ਇੱਥੇ।
ਹੂੰ
ਇਧਰਲੇ ਪਾਸੇ ਦੁਕਾਨਾਂ ਵੀ ਖੱਬੇ ਹੱਥ ਹੀ ਹੈ ਬਾਜ਼ਾਰ ਸਾਰਾ।
ਦਸਾਂਝ ਕਲਾਂ ਵਾ ਕਿ ਕੱਲਾ ਦਸਾਂਝ ਹੀ ਹੈ?
ਦਸਾਂਝ ਕਲਾਂ।
ਕਲਾਂ, ਠੀਕ।
ਹਾਂਜੀ, ਆਹ ਤੇ ਇੱਥੇ ਵੀ ਲਿਖਿਆ ਹੈ ਬੱਸ ਸਟੈਂਡ ਦਸਾਂਝ ਕਲਾਂ। ਤੇ ਇੱਧਰ ਸੱਜੇ ਹੱਥ ਵੀ ਹੈਗੀਆਂ ਥੋੜੀਆਂ ਬਹੁਤੀਆਂ ਦੁਕਾਨਾਂ, ਬਾਕੀ ਜਿਹੜੀਆਂ ਮ, ਕੱਪੜੇ ਦੀਆਂ ਜਾਂ ਹੋਰ ਆ ਉਹ ਇੱਧਰ ਖੱਬੇ ਹੱਥ ਹੀ ਆ ਪੁਲੀ ਤੋਂ ਨਾ, ਇੱਧਰ ਦ- ਨਹਿਰ ਪੈਂਦੀ ਨਾ ਨਾਲ ਨਾਲ ਸਾਰੀ, ਉਧਰੋਂ ਪਿੱਛੋਂ ਆਉਂਦੀ ਨਹਿਰ।
ਹੂੰ ਹੂੰ ਆ ਉਹ ਦਸਾਂਝਾਂ ਵਾਲੇ ਦੇ ਪੋਸਟਰ ਲੱਗੇ ਕੋਕ ਪੀਂਦੇ ਤੇ ਕੋਕ ਦਾ ਬ੍ਰਾਂਡ ਐਂਬੈਸਡਰ ਆ ਨਾ।
ਹਾਂਜੀ ਹਾਂਜੀ ਹਾਂਜੀ, ਹੁਣ ਤਾਂ ਬਹੁਤ ਵੱਡੇ ਪੱਧਰ ਤੇ।
ਹੂੰ ਚਲੋ ਖੁਸ਼ੀ ਵਾਲੀ ਗੱਲ ਆ ਭਾਈ।
ਹਾਂਜੀ, ਇੱਧਰ ਹੀ ਘਰ ਵੀ ਉਹਨਾਂ ਦਾ ਇੱਧਰ ਹੀ ਆ ਦਲਜੀਤ ਦਾ ਨਾ, ਖੱਬੇ ਹੱਥ ਹੀ।
ਸਹੀ ਸਹੀ। ਔਜਲਾ ਅੱਡਾ ਆ ਗਿਆ ਵੀ। ਲੰਘ ਭਾਊ ਕਿਰਪੈਨ ਵਾਲਿਆ।
ਔਜਲਿਆਂ ਤੋਂ ਵੀ ਖੱਬੇ ਹੀ ਮੁੜਨਾ, ਸਾਰਾ ਕੁਝ ਖੱਬੇ ਖੱਬੇ ਹੀ ਆ।
ਕਿਰਪੈਨ ਕਿਰਪੈਨ ਆਹੇ ਉਹਦਾ ਕੰਬਾਈਨ ਆਪਾਂ ਕਹਿੰਦੇ ਆ, ਨਿੱਕੇ ਹੁੰਦੇ ਕਿਰਪੈਨ ਹੀ ਕਹਿੰਦੇ ਸੀ, ਤੂੰ ਹੀ ਲੱਗ ਪਿਆ।
ਹਾਂਜੀ ਹਾਂਜੀ ਹਾਂਜੀ, ਅੱਜ ਕੱਲ ਸੀਜ਼ਨ ਚੱਲਦੇ ਨਾ ਚਾਰ ਚੁਫੇਰੇ ਹੀ ਦਿਖ ਰਹੀਆਂ ਵਾ। ਤੇ ਉਧਰੋਂ ਮੰਮੀ ਹੁਣੀ ਵੀ ਲੈਂਡ ਕਰ ਗਏ ਆ ਦਿੱਲੀ।
ਆ ਉਹ ਸਵਾ ਕੁ ਪੰਜ ਕਰ ਗਏ ਸੀ ਨਾ, ਟਰੈਕਿੰਗ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਹਮ ਟਰੈਕ ਕਰ ਲਿਆ ਸੀਗਾ।
ਫੋਨ ਫਾਨ ਨਹੀਂ ਹੱਲੇ ਆਉਣ ਹੋਇਆ।
ਹਾਲੇ ਆਇਆ ਨਹੀਂ, ਮੈਸੇਜ ਕਰਤਾ ਹੀ ਮੈਂ, ਕਿਉਂਕਿ ਨਾਲ ਉਹਨਾਂ ਦੇ ਨਿਆਣੇ ਵੀ ਆ ਨਾ ਫਿਰ, ਜਿਹਨਾਂ ਨਾਲ ਜਿਨ੍ਹਾਂ ਦੇ ਨਾਲ ਆ ਰਹੇ ਉਹਨਾਂ ਦੇ ਜੋੜੇ ਨਿਆਣੇ ਨਾ, ਉਹਨਾਂ ਦਾ ਕਰਕੇ ਤਾਂ ਫਿਰ ਆਏ ਇਕੱਠੇ, ਤੇ ਉਹਨਾਂ ਨੂੰ ਵੀ ਸਾਂਭਣਾ ਫਿਰ, ਕਰ ਕਰ- ਕਰਾ ਕੇ ਇਮੀਗ੍ਰੇਸ਼ਨ ਫੇਰ ਹੀ ਕਰਨਗੇ।
ਆਹੋ। ਹੂੰ ਹੂੰ ਆਹੋ ਦੱਸਿਆ ਸੀ। ਲੈ ਵੀ ਆ ਸੜਕ ਦੇ ਭਾਗ ਖੁੱਲ ਗਏ, ਵੱਟਾ ਪਿਆ ਹੋਇਆ।
ਕੋਲ ਸ਼ੁਕਰ ਹੀ ਕੀਤਾ ਇਹਦਾ ਵੀ,
ਸ਼ੁਕਰ ਆ ਔਜਲੇ ਵਾਲੀ ਸੜਕ ਵੀ ਬਣੂਗੀ ਹੁਣ।
ਕਿੰਨਾ ਟਾਈਮ ਹੋ ਗਿਆ ਸੀ ਇਹਨੂੰ ਟੁੱਟੀ ਨੂੰ। ਤੁਸੀਂ ਕਹਿੰਦੇ ਸੀ ਨਾ ਲਿੱਦੜਾਂ ਵਾਲੀ ਤਾਂ ਬਣ ਗਈ ਆ, ਸੀਮੈਂਟ ਵਾਲੀ ਨਾਲੇ ਆ ਵੀ ਇੱਥੇ ਤੱਕ ਹੀ ਪਿਆ ਹੱਲੇ।
ਆ ਨਹੀਂ, ਉਹ ਟੋਟੇ ਜਿੱਥੇ ਉੱਥੇ ਪਾਉਣਾ ਹੈ ਮੈਨੂੰ ਲੱਗਦਾ।
ਅੱਛਾ, ਜਿੱਥੇ ਜ਼ਿਆਦਾ ਖਰਾਬ ਆ ਨਾ। ਕਮਾਦ ਦੇਖੋ, ਇੱਧਰ ਸਾਡੇ ਏਰੀਆ 'ਚ ਕਮਾਦ ਬਹੁਤ ਹੁੰਦਾ ਆ।
ਹੂੰ ਇੱਧਰ ਤੁਹਾਡੇ ਫਗਵਾੜੇ ਸ਼ੂਗਰ ਮਿਲ ਵੀ ਹੈਗੀ ਆ ਨਾ।
ਹਾਂਜੀ ਹਾਂਜੀ, ਤਾਂ ਕਰਕੇ ਹੋਰ ਅੱਗੇ ਚਾਰ ਚਫੇਰੇ ਤੁਸੀਂ ਦੇਖੋਗੇ ਨਾ ਕਮਾਦ ਬਹੁਤ ਹੁੰਦਾ ਹੈ।
ਲਿੱਦੜ ਕਲਾਂ ਪਿੰਡ 'ਚ ਐਂਟਰੀ ਹੋ ਗਈ ਸਾਡੀ। ਗਲੀਆਂ ਹੀ ਸੁੰਨੀਆਂ ਬੜੀਆਂ ਪਈਆਂ ਵੀ ਲਿੱਦੜ ਕਲਾਂ ਦੀਆਂ।
ਸਾਰੇ ਤਾਂ ਬਾਹਰ ਗਏ ਆ। ਆ ਪਿੱਛੇ ਜਿੱਥੋਂ ਸ਼ੁਰੂ ਹੋ ਗਏ ਸੀ ਨਾ, ਸਾਰੀ ਗਲੀ ਪੂਰੀ ਬਾਹਰ ਹੀ ਆ।
ਹੂੰ ਸਹੀ ਹੈ, ਐਨ ਆਰ ਆਈਜ਼ ਦਾ ਪਿੰਡ ਆ ਹੈ।
ਹਾਂਜੀ,
ਲੈ ਜੀ, ਇੱਥੇ ਹੀ ਕਰਦੀ ਫਰਕ ਇੱਧਰ ਨੂੰ ਦਬਾ ਕੇ ਨਾ।
ਇੱਥੇ ਹੀ ਕਰ ਲਓ।
ਅੱਜ ਨਿਆਣੇ ਨਹੀਂ ਬਾਹਰ ਨਿਕਲ ਕੇ ਭੰਗੜਾ ਪਾਉਂਦੇ, ਇੱਥੇ ਉਦਾਂ ਲੱਗੇ ਹੁੰਦੇ। ਆ ਜਾ ਵੀ ਆ ਜਾ, ਹਾਰਨ ਮਾਰ।
ਆ ਜਾਣਾ, ਦੇਖਿਓ ਹੁਣੀ ਲੱਗ ਜਾਣਾ ਉਹਨਾਂ ਨੂੰ ਪਤਾ, ਦੇਖਿਓ ਤਾਂ ਆਉਂਦੇ।
ਉਹ ਠੀਕ ਆ ਦੀਦੀ।
ਆ ਦੇ ਇੱਕ ਭੱਜਾ ਆਉਂਦਾ। ਸਤਿ ਸ੍ਰੀ ਅਕਾਲ।
ਤਾਂ ਨਹੀਂ ਆਏ, ਕਹਿੰਦੇ ਗੁਰਦੁਆਰੇ ਗਏ ਆ।
ਜਿਉਂਦੇ।
God bless you.
ਹੋਰ ਕਿੱਦਾਂ, ਕਿੱਧਰੋਂ ਆਇਆ ਵਾਂ?
ਵਧੀਆ ਜੀ। ਮੈਂ ਟਿਫਨ ਦੇ ਕੇ ਆਇਆ।
ਟਿਫਨ ਦੇ ਕੇ ਆਇਆ, ਠੀਕ ਹੈ।
ਪਿੰਡਾਂ 'ਚ ਵੀ ਟਿਫਨ ਸਿਸਟਮ ਚੱਲਦੇ ਆ।
ਇੱਧਰ ਮਾਮਾ ਮਾਮੀ ਨੂੰ ਚਾਅ ਚੜ ਗਿਆ।
ਹਾਂਜੀ।
ਹਾਂ ਹਾਂ, ਹੱਸਦੀ ਹੈ।
ਮੱਛਰ ਬਹੁਤ ਹੀ ਅਨਹਦ।
ਸਤਿ ਸ੍ਰੀ ਅਕਾਲ।
ਫੁੱਫੜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਏ ਗੁਰਦੁਆਰਿਓਂ?
ਭੱਜੇ ਆਉਂਦੇ ਉੱਥੋਂ ਦੂਰੋਂ ਦੇਖ ਕੇ ਗੱਡੀ ਦੇ, ਕਹਿੰਦੇ ਅਸੀਂ ਗੱਡੀ ਦੇਖ ਲਈ, ਕਹਿੰਦੇ ਆ ਗਈ ਭੂਆ, ਆ ਗਈ ਭੂਆ ਕਰਦੇ ਆਉਂਦੇ ਸੀ।
ਪ੍ਰਸ਼ਾਦ ਪ੍ਰਸ਼ਾਦ ਲਿਆਂਦਾ ਹੈ?
ਲੈ ਗਏ ਦੋ ਫੇ
ਦੋ ਫਿਰ ਮੈਨੂੰ ਵੀ। ਲੈ, ਜੇਬ 'ਚ ਪਾਈ ਫਿਰਦਾ ਮੈਂ। ਠੀਕ ਹੈ,
ਮੈਨੂੰ ਵੀ ਦੇਈ।
ਦੇ ਭੂਆ ਨੂੰ ਵੀ ਪ੍ਰਸ਼ਾਦ ਦੇ।
ਦੇ ਦੇ ਹੁਣ।
ਯਾਰ, ਜੇਬ ਕਿੱਦਾਂ ਦੀ ਆ?
ਕਿੱਦਾਂ ਦੀ ਹੈ? ਤੇਰੀ ਹੈ।
ਵਾਹਿਗੁਰੂ ਜੀ। ਹੋਰ ਹੈਗੀ ਕਿ ਇੱਕ ਦੇ ਦਵਾਂ ਇੱਧਰ? ਫੁੱਲੀਆਂ ਹੈਗੀਆਂ ਹੋਰ?
ਆ ਗਿਆ।
ਚਲੋ ਆ ਮੇਰੇ ਤੋਂ ਲੈ ਲਓ ਇੱਕ, ਦੇਖ ਲਓ ਜਦ ਤੱਕ ਕਦੇ ਨਹੀਂ ਕੱਢਣੀ ਆ।
ਦੋ ਫਿਰ ਦੋ। ਦੇ ਫਿਰ ਮੈਨੂੰ ਫਿਰ। ਲੱਭਦੀ ਨਹੀਂ।
ਮਿਲ ਗਈ, ਮਿਲ ਗਈ, ਚਲੋ।
ਵਾਹਿਗੁਰੂ ਜੀ, ਸਤਿਨਾਮ ਸੱਚੇ। ਕਿਹੜੀ ਕਲਾਸ 'ਚ ਹੋ ਗਿਆ ਹੁਣ?
ਨਾਥਰੀ।
ਨਰਸਰੀ 'ਚ।
ਇਧਰ ਮੂੰਹ ਆ ਰਹੀ ਆ। ਸਟਾਰ ਕਿੱਦਾਂ ਮਿਲਿਆ?
ਮੈਂ
ਮੈਮ ਕੋਲੋਂ?
ਕਿੱਥੇ ਆ ਸਟਾਰ?
ਆਹ ਤੇ ਗੱਲ ਤੇ ਬਣਿਆ।
ਅੱਛਾ, ਹੁਣ ਇਦਾਂ ਦਾ ਵੀ ਕੰਮ ਚੱਲ ਪਿਆ ਗੱਲਾਂ ਦੇ ਹੁਣ।
ਕੰਮ ਕੀਤਾ ਸੀ ਦੱਸ ਦੇ।
ਕੀ
ਮੈਂ ਤੋਂ ਕੰਮ ਕੀਤਾ ਜੀ।
ਇਹ ਕਰਦਾ ਓਏ?
ਇਹਨੂੰ ਦਿਖਾਉਣਾ।
ਕੀ ਗਲਾਸੀ ਵਿਖਾਉਣਾ ਤੂੰ? ਤੂੰ ਕੀ ਲੈ ਕੇ ਆਈ ਆ ਨਾ ਉਹਦੇ ਲਈ?
ਆ ਮੈਂ ਆ ਟੈਡੀ।
ਟੈਡੀ।
ਮੈਂ ਅਗਲੀ ਅਨਹਦ ਲਈ ਕਾਕਾ ਲੈ ਕੇ ਆਈ ਹਾਂ।
ਠੀਕ ਹੈ, ਅੰਦਰ ਵੇਖਣ ਡਈ ਆ।
ਮੈਂ ਵੀ ਕਾਕਾ ਕਹਿਣਾ ਉਹਨਾਂ ਨੇ। ਗਿਲੀ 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 ਗਿਲੀ।
ਅੱਠ ਵੱਜ ਗਏ ਆ ਤੇ ਥੋੜਾ ਟਾਈਮ ਪਹਿਲੇ ਹੀ ਮੰਮੀ ਦਾ ਫੋਨ ਆ ਗਿਆ ਸੀਗਾ, ਕਹਿੰਦੇ ਕਿ ਇਮੀਗ੍ਰੇਸ਼ਨ ਹੋ ਗਈ ਆ ਤੇ ਅਸੀਂ ਏਅਰਪੋਰਟ ਤੋਂ ਬਾਹਰ ਆ ਗਏ ਆ, ਕਿਉਂਕਿ ਉਹਨਾਂ ਦੀ ਫਲਾਈਟ ਦੋ ਘੰਟੇ ਲੇਟ ਹੋ ਗਈ ਸੀਗੀ, ਇਸ ਕਰਕੇ ਸਾਰਾ ਟਾਈਮ ਜਿਹੜਾ ਆ ਉਹ ਅੱਗੇ ਪਿੱਛੇ ਹੋ ਗਿਆ ਵਾ। ਵੈਸੇ ਉਹਨਾਂ ਨੇ ਗਿਆਰਾਂ ਤੋਂ ਬਾਰਾਂ ਵਜੇ ਦੇ ਕਰੀਬ ਪਹੁੰਚ ਜਾਣਾ ਸੀਗਾ ਪੰਜਾਬ, ਪਰ ਹੁਣ ਉਹਨਾਂ ਨੂੰ ਤੜਕੇ ਦੇ ਤਿੰਨ ਤੋਂ ਚਾਰ ਵੱਜ ਜਾਣੇ ਆ। ਕਹਿੰਦੇ ਸੀਗੇ ਕਿ ਲੁਧਿਆਣੇ ਲੈ ਜਿਓ, ਬਾਕੀ ਕਹਿੰਦੇ ਆ ਕਿ ਫੋਨ ਕਰਕੇ ਦੱਸ ਦਿੰਦੇ ਆ ਵੀ ਜਿੱਦਾਂ ਵੀ ਹੁੰਦਾ ਆ ਕਿੱਥੇ ਛੱਡਣਗੇ, ਤੇ ਉੱਥੋਂ ਜਾ ਕੇ ਅਮਰੀਕ ਤੇ ਭਾਜੀ ਉਹਨਾਂ ਨੂੰ ਲੈਣਗੇ। ਅਸੀਂ ਘਰੇ ਰਹਿ ਲੈਣਾ ਆ ਕਿਉਂਕਿ ਅਨਹਦ ਉਸ ਵੇਲੇ ਸੁੱਤੀ ਹੋਣੀ ਆ, ਤਾਂ ਕਰਕੇ ਫਿਰ ਅਸੀਂ ਨਹੀਂ ਜਾਣਾ ਤੇ ਇਹਨਾਂ ਦੋਵਾਂ ਨੇ ਜਾਣਾ। ਸਵਾ ਦਸ ਵਜੇ ਵੈਨਕੂਵਰ ਤੋਂ ਫਲਾਈਟ ਉੱਡੀ ਸੀ ਉਹਨਾਂ ਦੀ ਤੇ ਇੱਥੇ ਸਵਾ ਤਿੰਨ ਪਹੁੰਚਣੀ ਸੀਗੀ। ਉਹੀ ਦੋ ਘੰਟੇ ਜਿਹੜਾ ਲੇਟ ਟਾਈਮ ਹੋਇਆ, ਉਹਦੇ ਕਰਕੇ ਸਾਰਾ ਟਾਈਮ ਵਿਗੜ ਗਿਆ ਤੇ ਇਮੀਗ੍ਰੇਸ਼ਨ ਨੂੰ ਵੀ ਟਾਈਮ ਲੱਗ ਗਿਆ ਆ। ਤੇ ਹੁਣ ਅਸੀਂ ਇੰਤਜ਼ਾਰ ਕਰ ਰਹੇ ਹਾਂ ਬਸ ਬੇਸਬਰੀ ਦੇ ਨਾਲ ਉਹਨਾਂ ਦਾ ਕਿ ਜਲਦੀ ਜਲਦੀ ਉਹ ਆਉਣ, ਕਿਉਂਕਿ ਡੇਢ ਸਾਲ ਬਾਅਦ ਉਹਨਾਂ ਨੇ ਆਉਣਾ ਆ। ਅਨਹਦ ਨੇ ਵੀ ਪਹਿਲੀ ਵਾਰ ਆਪਣੀ ਨਾਨੀ ਨੂੰ ਮਿਲਣਾ ਆ ਤੇ ਧੀ ਨੂੰ ਫਿਰ ਮਾਂ ਨੂੰ ਮਿਲਣ ਦਾ ਚਾਅ ਹੁੰਦਾ ਹੀ ਆ। ਤੇ ਬਸ ਹੁਣ ਵੇਟ ਕਰਦੇ ਪਏ ਉਹਨਾਂ ਦੇ ਆਉਣ ਦੀ।
ਸਾਰਾ ਸਮਾਨ ਵੀ ਲਿਓ।
ਜੋ ਜੋ।
ਆ ਜਾ ਨਾ, ਨਾਨੀ ਨੂੰ ਮਿਲੀਏ। ਰਾਤੀ ਸੁੱਤੀ ਪਈ ਸੀ ਨਾ, ਆ ਜਾਓ ਮਿਲਾਈਏ।
ਕਿੰਨੇ ਵਜੇ ਪਹੁੰਚੇ ਤੁਸੀਂ?
ਹੈਲੋ, ਕਿੱਦਾਂ ਭੈਣ ਜੀ? ਉੱਠ ਗਏ ਨੇ? ਹੈਂ? ਉਹ ਰਾਤੀ ਸੁੱਤੇ ਪਏ ਸੀ, ਉਹ ਸੁੱਤੇ ਪਏ ਸੀ।
ਕਿੰਨੇ ਵਜੇ ਬਲਜੀਤ ਰਾਤੀ ਆਈ ਫਿਰ ਸਵੇਰੇ? ਆਹੋ, ਮੈਂ ਕਿਹਾ ਬਲਜੀਤ ਦੀ ਆਵਾਜ਼ ਮੈਨੂੰ ਸੁਣ ਪਈ ਆ।
ਉਦੋਂ ਸੁੱਤੀ ਪਈ ਸੀ ਇਹ।
ਸੁੱਤੀ ਪਈ ਸੀ ਨਾ ਰਾਤੀ। ਤੈਨੂੰ ਮੈਂ ਕਿਹਾ, ਮੈਂ ਕਿਹਾ ਚੱਲ ਸੋ ਰਹਿਣ ਤੇ, ਹੁਣ ਸੁੱਤੀ, ਮੈਂ ਕਿਹਾ ਉੱਠ ਕੇ ਤੰਗ ਕਰੂਗੀ ਇਹ। ਓਏ ਕਾਕੇ ਅਨਹਦ, ਓਏ ਅਨਹਦ, ਭਾ ਕਿੱਥੇ ਆ? ਜੋਰਾਵਰ ਭਾ ਕਿੱਥੇ ਆ? ਹੈ ਭਾ ਆਹ ਫੋਨ ਤੇ ਭਾ ਆ ਗਿਆ।
ਬਾਜ।
ਬਾਜ ਕਿੱਥੇ ਆ? ਬਾਜ।
ਇਹ
ਹੋਰ ਤੁਸੀਂ ਦੱਸੋ ਬੀਬੀਓ, ਭੈਣੋ, ਠੀਕ ਠਾਕ ਆ?
ਸਵੇਰੇ ਸਵੇਰੇ ਲੱਗ ਗਈਆਂ ਰੌਣਕਾਂ।
ਤੁਸੀਂ ਸੁਣਾਓ ਆਪਣਾ ਉਧਰਲਾ ਕੀ ਹਾਲ ਚਾਲ
ਚਾਚੀ ਜੀ, ਉੱਧਰ ਕਿੱਦਾਂ, ਸਾਰੇ ਠੀਕ ਠਾਕ?
ਹਾਂ, ਵਧੀਆ, ਸਾਰੇ
ਵਧੀਆ ਹੀ ਚਾਹੀਦੇ ਸਾਰੇ। ਉੱਧਰਲੀ ਰੌਣਕ ਹੁਣ ਇੱਧਰ ਆ ਗਈ ਆ।
ਆਹ
ਅਨਹਦ।
ਅਨਹਦ।
ਅਨਹਦ, ਨਾ- ਨਾਨੀ ਆ ਗਈ ਤੇਰੀ ਹੁਣ। ਹਾਂ, ਉਧਰ ਛੱਡੇ ਦੋ ਨਾ ਤੈਨੂੰ, ਹੁਣ ਤੈਨੂੰ ਚੱਕਣਾ ਹੁਣ।
ਇੱਧਰ ਦੇਖੋ, ਇੱਧਰ ਦੇਖੋ।
ਹੁਣ ਇਹਦੀ ਵਾਰੀ ਆ।
ਕੀ ਕਰਦੇ ਤੂੰ?
ਵਾਰੀ ਲੱਗ ਗਈ ਆ। ਆਹੋ, ਹੱਸਦੀ ਆ, ਹੱਸਦੀ ਆ।
ਤੇਰੀ ਵਾਰੀ ਲਾਤੀ ਆ। ਇੱਕ ਡਿਊਟੀ ਛੱਡ ਕੇ ਆਇਆ, ਦੂਜੀ ਸਾਂਭ ਲਾ।
ਚਲੋ ਕੱਢੋ ਕੱਟੋ। Welcome ਨਾਨੀ ਜੀ।
ਤੂੰ ਵੀ ਕਰਦੇ ਤਾੜੀ ਮਾਰ ਦੇ, ਤਾੜੀ।
ਕਾਦੀ ਕਾਦੀ ਕਾਦੀ।
ਕਰ ਕਰ, ਤਾੜੀ ਮਾਰ ਦੇ।
ਜੀ ਆਇਆਂ ਨੂੰ ਪੰਜਾਬ।
Thank you.
Welcome Baljit, welcome Baljit, welcome Baljit, welcome Baljit, welcome, welcome.
Welcome Baljit.
ਬੋਲੀ ਪੈ ਗਈ ਹੈ ਨਾ।
ਹੋਰ।
ਬੋਲੀ ਬਾਤੀ, ਬੋਲੀ ਬਾਤੀ ਦਾ।
ਕਹਿਣਾ ਬੰਦੇ ਇਹਨੇ ਕੇਕ ਇੰਨਾ ਗਿਆ, ਅਸੀਂ ਹੋਰ ਵੀ ਪ੍ਰਬੰਧ ਕੀਤਾ ਆ,
ਅਸੀਂ ਹੋਰ ਵੀ ਬੰਦ ਕੀਤਾ।
ਪ੍ਰੋਗਰਾਮ ਬਦਲ ਗਿਆ ਸੀ ਐਟ ਅ ਟਾਈਮ।
ਅੱਛਾ, ਕੋਈ ਨਹੀਂ, ਕੋਈ ਨਹੀਂ।
ਚਲੋ।
ਆ ਅਨਹਦ
ਖਵਾ ਦੇ।
ਚਲੋ ਜੀ, ਹੁਣ ਲੱਗੇ ਅਸੀਂ ਕੈਨੇਡਾ ਤੋਂ ਆਇਆ ਪਟਾਰਾ ਖੋਲਣ ਤੇ ਇਹਦਾ ਵੱਖਰਾ ਹੀ ਚਾਅ ਹੁੰਦਾ। ਲਿਓ ਚਾਬੀ ਫੜਾਓ ਇਹਦੀ।
ਲਓ ਜੀ। ਅਨਹਦ।
ਆ ਲਓ ਜੀ, ਖੁੱਲ ਗਈ ਜਿੰਦੀ। ਟੇਚੀ ਅਸੀਂ ਖੋਲਿਆ ਤੇ ਸਭ ਤੋਂ ਵੱਧ ਸਮਾਨ ਇਹਦੇ ਚੋਂ ਅਨਹਦ ਦਾ ਨਿਕਲਿਆ ਆ। ਸਾਰਾ ਅਨਹਦ ਦਾ ਹੀ ਸਮਾਨ ਪਿਆ ਆ। ਤੇ ਕਿਉਂਕਿ ਅਨਹਦ ਦੇ ਨਾਨਕਿਆਂ ਨੇ ਪਹਿਲਾਂ ਵੀ ਇਹਨੂੰ ਵੈਸੇ ਦੋ ਵਾਰ ਕੱਪੜੇ ਭੇਜ ਦਿੱਤੇ ਸੀ, ਪਰ ਨਾਨੀ ਨੇ ਪਹਿਲੀ ਵਾਰ ਅਨਹਦ ਨੂੰ ਮਿਲਣਾ ਸੀਗਾ, ਇਸ ਕਰਕੇ ਇਹ ਸਾਰਾ ਸਮਾਨ ਇਹਦੇ ਮਾਮਾ ਮਾਮੀ, ਮਾਸੀ ਮਾਸੜ, ਜੋਰਾਵਰ ਤੇ ਬਾਜ ਨੇ ਭੇਜਿਆ। ਆਹ ਸਾਰੇ ਖਿਡੌਣੇ ਉਹਨਾਂ ਵੱਲੋਂ ਆ, ਕਿਉਂਕਿ ਰੋਜ਼ ਜਦੋਂ ਵੀਡੀਓ ਕਾਲ ਕਰਦੇ ਆ ਨਾ ਤੇ ਕੁਛ ਚੱਕ ਕੇ ਆਹ ਲੈ ਲਾ ਅਨਹਦ, ਆਹ ਲੈ ਲਾ ਅਨਹਦ ਕਰਦੇ ਰਹਿੰਦੇ ਆ। ਤੇ ਹੁਣ ਆ ਸਿੱਧਾ ਹੀ ਆ ਵੀ ਗਿਆ ਉਹਨਾਂ ਵੱਲੋਂ ਸਮਾਨ ਇੱਧਰ। ਆਹ ਫਰੋਕ ਦੇਖੋ ਕਿੰਨੀ ਸੋਹਣੀ ਹੈ ਅਨਹਦ ਦੀ। ਇਹਦੀਆਂ ਤਾਂ ਮੌਜਾਂ ਵੀ ਐਤਕੀ ਵਿਆਹ ਵਾਲੇ ਸੀਜ਼ਨ 'ਚ ਪਾ ਪਾ ਕੇ ਟੌਰ ਨਾਲ ਵਿਆਹ ਦੇਖਿਆ ਕਰੂਗੀ। ਆਹ ਕਲਰ ਦੇਖੋ ਕਿੰਨਾ ਪਿਆਰਾ ਆ ਅਨਹਦ। ਉਹ ਇੱਕ ਉਹ ਖਿਡੌਣਾ ਇਹਨਾਂ ਖੇਡਣ ਲੱਗੀ ਉਹ ਆ, ਲਾਈਟ ਜਿਹਾ ਮਿਊਜ਼ਿਕ ਆ ਇਹਦਾ। ਆਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਕਾਰਟਰ ਵਧੀਆ ਹੈ ਨਾ ਬ੍ਰਾਂਡ ਕਾਰਟਰ ਦਾ। ਆਪਾਂ ਇੱਥੇ ਬੀਬੀਆ ਫਸਟ ਕਰਾਈ ਹੌਪਸਕੌਚ ਇਹਦੇ ਲਏ ਆ ਤੇ ਇਧਰੋਂ Carter, George, H and M ਦੇ ਵੀ ਹੈਗੇ ਆ ਤੇ ਕਈ ਬ੍ਰਾਂਡ ਨੇ। ਵੈਸੇ ਕੁਆਲਿਟੀ ਬਹੁਤ ਵਧੀਆ ਹੁੰਦੀ ਆ ਬਾਹਰਲੇ ਕੱਪੜਿਆਂ ਦੀ, ਇੰਡੀਆ ਤੋਂ ਵੀ ਵਧੀਆ ਮਿਲਦੇ ਆ, ਪਰ ਉਧਰਲੇ ਕੱਪੜੇ ਦਾ ਵੱਖਰਾ ਹੀ ਇੱਕ ਰੋਬ ਜਿਹਾ ਹੁੰਦਾ ਆ। ਆ ਵੀ ਬਹੁਤ ਸੋਹਣੀ ਆ। ਆ ਗੈਪ ਦੀ ਆ, ਇਹ ਵੀ ਸੋਹਣੀ ਜੈਕਟ। ਅਨਹਦ, ਆ ਵੀ ਵਧੀਆ ਆ। ਆਹ ਦੇਖ, ਆ ਵੀ ਸੋਹਣਾ ਸੀ ਕਲਰ ਐਵੇਂ। ਆ ਥੋੜੇ ਵੱਡੇ ਵੀ ਆ ਗਏ ਆ, ਕਹਿੰਦੇ ਕੋਈ ਨਾ ਪਾਈ ਜਾਏ ਹੁਣ। ਆ ਲੈਪਟਾਪ ਦੇਖੋ, ਲੈਪਟਾਪ ਚਲਾਊਗੀ। ਆ ਜੈਕਟ ਆ ਇੱਕ ਅਨਹਦ ਦੀ। ਆ ਖਿਡੌਣੇ, ਇੱਕ ਆ ਬਹੁਤ ਸੋਹਣਾ ਲੱਗਾ। ਆ ਦੇ ਕਿੰਨਾ ਸੋਹਣਾ ਲੱਗਦਾ ਆ। ਆ ਵੀ ਇੱਧਰ ਪੱਖਾ ਚੱਲ ਪਿਆ। ਅਨਹਦ ਹਵਾ ਲੈ ਲਾ। ਆ ਦੇ, ਆ ਦੇ, ਆ ਵੀ ਆ ਅਨਹਦ ਲਈ। ਟੀਚੂ ਟੀਚੂ। ਆ ਸ਼ੂਜ਼ ਦੇਖੋ ਕਿੰਨੇ ਸੋਹਣੇ ਅਨਹਦ ਦੇ। ਇਸ ਇੱਥੇ ਮਿਲਦਾ ਇਹਨਾਂ ਇਹਨਾਂ ਨਾਲ ਵੀ ਕਾਫੀ ਕੱਪੜਿਆਂ ਨਾਲ ਮੈਚ ਵੀ ਕਰਦੇ ਆ ਤੇ ਬਹੁਤ ਸੋਹਣੇ ਆ। ਆ ਵੀ ਵਧੀਆ ਲੱਗੇ ਆ।
ਪਹਿਲਾਂ ਗਰਮੀਆਂ ਦੇ ਕੱਪੜਿਆਂ ਦੀ ਘਾਟ ਨਹੀਂ ਸੀ, ਆਈ ਗਏ ਆਈ ਗਏ ਪਾਈ ਗਏ, ਤੇ ਹੁਣ ਸਰਦੀਆਂ ਵਾਲਿਆਂ ਦੀ ਵੀ ਕੋਈ ਕਮੀ। ਆਹ ਬੈਗ ਕਹਿੰਦੇ ਡੇਲੀ ਘੁੰਮਣਾ ਫਿਰਨਾ ਹੁੰਦਾ ਅਨਹਦ ਨੇ, ਤੇ ਆਹ ਬੈਗ 'ਚ ਆਪਣਾ ਸਮਾਨ ਲੈ ਕੇ ਜਾਇਆ ਕਰੂਗੀ। ਇਹਦੇ 'ਚ ਵੀ ਕੀ ਹੈਗਾ ਕੁਛ ਮੈਨੂੰ ਲੱਗਦਾ। ਅੱਛਾ, ਇਹਦੇ 'ਚ ਹੇਅਰ ਬੈਂਡ ਨੇ, ਇਹ ਥੋੜੇ ਵੱਡੇ ਆ, ਇਹ 'ਚੋਂ ਅਨਹਦ ਦੀ ਮੰਮੀ ਵੀ ਲਾ ਸਕਦੀ ਕੋਈ। ਆ ਇੱਕ ਛੋਟਾ ਆ। ਤੇ ਆ ਇੱਧਰ ਅਨਹਦ ਨੂੰ ਪਿਆਰ ਮਿਲਿਆ ਆ ਸੌ ਡਾਲਰ, ਕਿਉਂਕਿ ਸਾਡੇ ਇੱਧਰ ਰਿਵਾਜ ਆ ਰਿਵਾਜ ਆ
ਚੱਲ ਲੈ ਫੜ ਹੁਣ ਦੇ ਤੇ ਲੈ ਵੀ ਲੈ ਲਾ ਲੋ।
ਹਾਂ ਬਸ ਇਹਦੇ ਫੜ ਲੈਂਦੀ ਆ। ਹੁਣ ਉਹਦੇ ਹੱਥਾਂ ਦੀ ਗ੍ਰਿਪ ਬਣ ਗਈ ਨਾ, ਚੀਜ਼ ਫੜਾਓ ਫੜ ਲੈਂਦੀ ਆ। ਹੈਂ, ਤੇ ਸਾਡੇ ਤਾਂ ਕੱਪੜਿਆਂ ਤੇ ਜ਼ਰੂਰ ਪੈਸੇ ਰੱਖਦੇ ਆ, ਤੇ ਇੱਧਰ ਹੁਣ ਪੈਸਿਆਂ ਦਾ ਡਾਲਰ ਰੱਖੇ ਆ।
ਪੈਸੇ ਲੈ ਲਓ ਪੈਸੇ। ਇਹ ਹੁਣ ਤੂੰ ਬਾਹਰੋਂ ਭੇਜੇ ਆ ਘਰ।
ਹਾਂਜੀ, ਆਹ ਵੀ ਆਹ ਦੇਖੋ ਕਿੰਨਾ ਸੋਹਣਾ ਵੀ ਵਧੀਆ ਆ। ਤੁਹਾਨੂੰ ਪਸੰਦ ਆਏ?
ਹੂੰ, ਵਧੀਆ।
ਚਲੋ ਜੀ ਫਿਰ ਅਨਹਦ ਦੇ ਡੈਡੀ ਨੂੰ ਵੀ ਪਸੰਦ ਆ ਗਿਆ। ਤੇ ਹੁਣ ਅਨਹਦ ਕਰੂਗੀ ਸਿਆਲਾਂ 'ਚ ਮੌਜਾਂ, ਹਨਾ ਵੀ। ਆ ਇੱਕ ਘੈਂਟ ਘੈਂਟ ਚੀਜ਼ਾਂ ਨੇ ਪੂਰੀਆਂ। ਇੱਕ ਉਹ ਸੀਗਾ ਇੱਥੇ ਡੋਗੀ, ਉਹ ਵਿੱਚੇ ਲੁਕਿਆ ਰਹਿ ਗਿਆ। ਇਹਦੇ 'ਚ ਸੈੱਲ ਪਾਉਣ ਵਾਲੇ ਆ। ਇਹ ਵੀ ਬੜਾ ਪਿਆਰਾ ਆ।
ਸੈੱਲ ਪਾ ਕੇ ਚਲਾ ਲੈ, ਸੈੱਲ ਪਾ ਕੇ ਚਲਾ ਲੈ।
ਹਾਂ, ਚਲਾ ਕੇ ਦੇਖਦੇ ਆ।
ਹਾਂ ਹਾਂ,
ਅਨਹਦ।
ਸਾਰਿਆਂ ਦਾ
ਤੇ ਆਪਾਂ ਅਨਹਦ ਦੇ ਨਾਨਕਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨਾ ਸਾਰਾ ਪਿਆਰ ਅਨਹਦ ਨੂੰ ਭੇਜਿਆ ਵਾ, ਕਿਉਂਕਿ ਪਹਿਲੀ ਵਾਰ ਅਨਹਦ ਲਈ, ਬਾਕੀ ਸਾਰਿਆਂ ਲਈ ਵੀ ਸਮਾਨ ਆਇਆ ਪਰ ਅਸੀਂ ਉਹ ਨਹੀਂ ਦਿਖਾਣਾ <laughs> ਕਿਉਂਕਿ ਅਨਹਦ ਲਈ ਇਹ ਸਾਰਾ ਕੁਝ ਪਹਿਲੀ ਵਾਰੀ ਨਾਨੀ ਉਹਦੀ ਲੈ ਕੇ ਆਈ ਆ, ਇਸ ਕਰਕੇ ਦਿਖਾਇਆ ਆ, ਹਨਾ ਵੀ ਅਨਹਦ?
ਹੈ ਗੁੱਗਰੂ, ਗੁੱਗਰੂ।
ਸਾਨੂੰ ਕਿਉਂਕਿ ਸਾਰੇ ਜਾਣੇ ਕਹਿੰਦੇ ਹੁੰਦੇ ਵੀ ਅਨਹਦ ਨੂੰ ਵੀ ਦਿਖਾਓ, ਅਸੀਂ ਅੱਜ ਅਨਹਦ ਦਾ ਸਮਾਨ ਵੀ ਦਿਖਾਤਾ ਵੀ ਅਨਹਦ ਲਈ ਆਹ ਕੁਛ ਆਇਆ ਵਾ। ਤੇ ਹੈ ਵੀ ਅਨਹਦ, ਅਸੀਂ ਅਨਹਦ ਵੀ ਦਿਖਾਤੀ, ਅਨਹਦ ਦਾ ਸਮਾਨ ਵੀ ਦਿਖਾਤਾ।
ਅਨਹਦ ਵੀ ਆ ਗਈ। ਅਨਹਦ ਗੁੱਗਰੂ
ਗੁੱਗੂ ਮੁੱਗੂ
ਆ ਦੇਖ।
ਕਿਊਟੀ ਪਾਈ। ਚਲੋ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ, ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਤੇ ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਸਾਡਾ ਕੰਟੈਂਟ ਕਿਵੇਂ ਲੱਗ ਰਿਹਾ ਹੈ।